ਕੱਲ੍ਹ ਤੋਂ ਹੋ ਰਹੀ ਬਰਸਾਤ ਦੇ ਕਾਰਨ ਸ਼ਹਿਰ ਵਿੱਚ ਨੀਚਲੀਆਂ ਜਗ੍ਹਾ 'ਤੇ ਪਾਣੀ ਭਰਿਆ ਹੋਇਆ ਹੈ, ਜਿਸ ਨਾਲ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬਰਸਾਤ ਦੇ ਪਾਣੀ ਕਾਰਨ ਸਰਕਾਰੀ ਪ੍ਰਾਇਮਰੀ ਸਕੂਲ ਦੀ ਪੰਦਰਾਂ ਫੁੱਟ ਦੇ ਕਰੀਬ ਹੈ ਜਿਹੜੀ ਕੰਧ ਗਿਰ ਚੁੱਕੀ ਹੈ। ਉਸ ਦੇ ਨਾਲ ਸਕੂਲ ਦੇ ਵਿੱਚ ਛੇ ਤੋਂ ਸੱਤ ਫੁੱਟ ਪਾਣੀ ਅਤੇ ਕਮਰਿਆਂ, ਕਲਾਸਰੂਮਾਂ ਨੇ ਜਿਹੜੇ ਉਹਨਾਂ ਦੇ ਵਿੱਚ ਵੀ ਪਾਣੀ ਭਰਿਆ ਹੋਇਆ, ਜਿਸ ਕਾਰਨ ਦੋਨੇ ਸਕੂਲਾਂ ਦੇ ਵਿਦਿਆਰਥੀਆਂ ਨੂੰ ਅੱਜ ਛੁੱਟੀ ਕਰਨੀ ਪਈ। ਸਟਾਫ ਤਾਂ ਮੌਜੂਦ ਰਿਹਾ, ਪਰ ਬਿਲਡਿੰਗ ਦਾ ਵਿੱਚ ਜਿਹੜਾ ਪਾਣੀ ਭਰਿਆ ਗਿਆ, ਉਹ ਸ਼ਹਿਰ ਦੀ ਅਨਾਜ ਮੰਡੀ ਦਾ ਸਾਰਾ ਪਾਣੀ ਹੈ ਜਿਹੜਾ ਸਕੂਲ ਦੇ ਵੱਖ-ਵੱਖ ਕਮਰਿਆਂ ਵਿੱਚ, ਬਿਲਡਿੰਗਾਂ ਦੀਆਂ ਦੀਵਾਰਾਂ ਵਿੱਚੋਂ ਦੀ ਚੋਂਦਾ ਹੋਇਆ ਉਹ ਕਮਰਿਆਂ ਦੇ ਵਿੱਚ ਭਰਿਆ ਗਿਆ। ਬਾਕੀ ਅਦਾਰਿਆਂ ਦੀ ਗੱਲ ਕਰੀਏ ਤਾਂ ਸਕੂਲ ਦੇ ਨਾਲ ਨਾਲ ਨਗਰ ਪੰਚਾਇਤ, ਉਹਦੇ ਨਾਲ ਹੀ ਵੈਟਰਨਰੀ ਹਸਪੀਟਲ। ਜੇ ਅੱਗੇ ਗੱਲ ਕਰੀਏ ਆਪਾਂ ਤਾਂ ਬਿਜਲੀ ਗਰਿੱਡ, ਉਹਦੀ ਜਿਹੜੀ ਹਾਲਤ ਹੈ ਉਹ ਵੀ ਬੁਰੀ ਹੈ, ਵਧੀਆ ਹਾਲਤ ਨਹੀਂ ਹੈਗੇ ਉੱਥੇ। ਉੱਥੇ ਅੱਜ ਬਿੱਲ ਭਰਨ ਆਏ ਲੋਕਾਂ ਨੂੰ ਮੁੱਖ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਉਹ ਉੱਥੇ ਛੱਤਾਂ ਚੋਣ ਦੇ ਕਾਰਨ ਬਿਜਲੀ ਦੀਆਂ ਜਿਹੜੀਆਂ ਮਹਿੰਗੀਆਂ ਮਸ਼ੀਨਾਂ ਨੇ, ਬਿਜਲੀ ਗਰਿੱਡ ਦੇ ਅੰਦਰ ਮੌਜੂਦ ਨੇ ਜਿਹੜੀਆਂ ਮਸ਼ੀਨਾਂ ਛੱਤਾਂ ਚੋ ਰਹੀਆਂ ਨੇ, ਉੱਥੇ ਕਰਮਚਾਰੀਆਂ ਵੱਲੋਂ ਆਪਣੇ ਪੱਧਰ 'ਤੇ ਉਪਰਾਲੇ ਕਰਕੇ ਮੋਮ ਜਾਮੇ ਪਾ ਕੇ ਮਸ਼ੀਨਰੀ ਨੂੰ ਬਚਾਇਆ ਹੋਇਆ। ਗਰਿੱਡ ਦੇ ਬਾਹਰ ਮਿੱਟੀ ਦੇ ਥੈਲੇ ਭਰ ਕੇ ਪਾਣੀ ਨੂੰ ਅੰਦਰ ਆਉਣ ਤੋਂ ਰੋਕਿਆ ਜਾ ਰਿਹਾ ਹੈ। ਇਸ ਸੰਬੰਧੀ ਜਦੋਂ ਐਕਸੀਅਨ ਨਾਲ ਗੱਲ ਕੀਤੀ ਸੁਖਵੰਤ ਸਿੰਘ ਨਾਲ, ਤਾਂ ਉਹਨਾਂ ਨੇ ਕਿਹਾ ਕਿ ਕਈ ਵਾਰ ਮਹਿਕਮੇ ਦੇ ਸਿਵਲ ਅਧਿਕਾਰੀਆਂ ਨੂੰ ਇਸ ਸੰਬੰਧੀ ਦੱਸਿਆ ਜਾ ਚੁੱਕਿਆ, ਕਈ ਵਾਰੀ ਇਹ ਪੱਤਰ ਲਿਖੇ ਜਾ ਚੁੱਕੇ ਨੇ, ਪਰ ਕਾਰਵਾਈ ਨਾ ਹੋਣ ਕਾਰਨ।